ਜੇ ਕੋਈ ਪਿੰਡ, ਬਹੁਤ ਸਾਰੇ ਪਿੰਡ ਤਾਂ ਕਹਿਰ ਕਰ ਚੁੱਕੇ ਨੇ, ਕੋਈ ਹੋਰ ਪਿੰਡ ਵੀ ਸਾਡੇ ਕੋਲੇ ਆ ਕੇ ਸੰਪਰਕ ਕਰੋ, ਆਪਣੇ ਪਿੰਡ ਦੇ ਵਿੱਚ ਨਿਗਾਹ ਰੱਖੋ। ਜੇ ਕੋਈ ਨਸ਼ਾ ਵੇਚਣ ਆਉਂਦਾ ਸਾਨੂੰ ਦੱਸੋ, ਪੰਜਾਬ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਵੀ ਦੱਸੋ। ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰੋ। ਪੰਜਾਬ ਸਰਕਾਰ ਵੱਲੋਂ ਤੁਹਾਡੇ ਪਿੰਡ 'ਚ ਨੌਜਵਾਨ ਮੁੰਡਿਆਂ ਨੂੰ ਬਿਜ਼ੀ ਰੱਖਣ ਲਈ, ਉਹਨਾਂ ਨੂੰ ਉਹਨਾਂ ਦੀ ਤਰੱਕੀ ਲਈ ਕੀ ਕਰਨਾ ਹੈ? ਸਟੇਡੀਅਮ ਚਾਹੀਦਾ, ਸਟੇਡੀਅਮ ਮਿਲੂਗਾ। ਹਸਪਤਾਲ ਚਾਹੀਦਾ, ਹਸਪਤਾਲ ਮਿਲੂਗਾ। ਸਕੂਲ ਅਪਗ੍ਰੇਡ ਕਰਨਾ ਹੈ ਅੱਠਵੀਂ ਦਾ ਜੀ, ਬਾਰ੍ਹਵੀਂ ਦਾ ਕਰ ਦੋ, ਕਰ ਦਾਂਗੇ। ਮਤਲਬ ਮੇਰਾ ਇਹ ਕਿ ਜਦੋਂ ਡੀ ਐਡਿਕਸ਼ਨ ਸੈਂਟਰ 'ਚ ਆ ਗਏ ਤਾਂ ਉਹਨਾਂ ਨੂੰ ਟ੍ਰੀਟਮੈਂਟ ਦੇ ਨਾਲ ਨਾਲ ਕੰਮ ਵੀ ਦੇਣਾ ਪਊਗਾ। ਜੇ ਉਹਨਾਂ ਤਿੰਨ ਚਾਰ ਮਹੀਨੇ ਵਿਹਲੇ ਰਹਿ ਲਏ, ਫਿਰ ਫਿਰ ਉਹ ਉਧਰ ਹੀ ਵਾਪਸ ਉਸੇ ਸੰਗਤ ਚਲੇ ਜਾਣਗੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਪੰਜਾਬੀ ਦੀ ਕਹਾਵਤ ਹੈ। ਸੋ ਅਸੀਂ ਉਹਨਾਂ ਨੂੰ ਕੰਮ ਵੀ ਨਾਲ ਨਾਲ ਦੇਵਾਂਗੇ ਤਾਂ ਕਿ ਉਹ ਉਹ ਆਪਣੇ ਕੰਮ ਲੱਗ ਜਾਣ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਵਾਪਸ ਜਿਹੜੀ ਹੈ ਮੇਨ ਟਰੈਕ ਤੇ ਆ ਜਾਏ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੂਰੇ ਪੰਜਾਬ ਦੇ ਪਿੰਡਾਂ ਲਈ ਨਵਾਂ ਐਲਾਨ ਕੀਤਾ ਸੀ। ਉਹਨਾਂ ਨੇ ਪਿੰਡਾਂ ਨੂੰ ਕਿਹਾ ਕਿ ਸਾਡੇ ਕੋਲ ਆ ਕੇ ਸੰਪਰਕ ਕਰੋ ਅਤੇ ਆਪਣੇ ਪਿੰਡ ਦੇ ਵਿੱਚ ਨਿਗਾਹ ਰੱਖੋ ਤੇ ਜੇ ਕੋਈ ਨਸ਼ਾ ਵੇਚਣ ਆਉਂਦਾ ਹੈ ਤਾਂ ਸਾਨੂੰ ਦੱਸੋ ਅਤੇ ਜੇ ਪੰਜਾਬ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਵੀ ਜ਼ਰੂਰ ਦੱਸੋ ਅਤੇ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰੋ। ਪੰਜਾਬ ਸਰਕਾਰ ਵੱਲੋਂ ਤੁਹਾਡੇ ਪਿੰਡ ਵਿੱਚ ਨੌਜਵਾਨ ਮੁੰਡਿਆਂ ਨੂੰ ਬਿਜ਼ੀ ਰੱਖਣ ਲਈ, ਉਹਨਾਂ ਦੀ ਤਰੱਕੀ ਲਈ ਕੀ ਕਰਨਾ ਹੈ ਅਤੇ ਉਹਨਾਂ ਨੂੰ ਸਟੇਡੀਅਮ ਚਾਹੀਦਾ ਹੈ ਤਾਂ ਸਟੇਡੀਅਮ ਮਿਲ ਜਾਵੇਗਾ, ਹਸਪਤਾਲ ਚਾਹੀਦਾ ਹੈ ਤਾਂ ਹਸਪਤਾਲ ਮਿਲੂਗਾ ਅਤੇ ਜੇਕਰ ਪਿੰਡ ਦਾ ਕੋਈ ਸਕੂਲ ਅਪਗ੍ਰੇਡ ਕਰਨਾ ਹੈ ਤਾਂ ਉਹ ਵੀ ਕੀਤਾ ਜਾਵੇਗਾ। ਜਦੋਂ ਨੌਜਵਾਨ ਨਸ਼ਿਆਂ ਤੋਂ ਦੂਰ ਹੋ ਗਏ ਤਾਂ ਉਹਨਾਂ ਨੂੰ ਟਰੀਟਮੈਂਟ ਦੇ ਨਾਲ ਨਾਲ ਕੰਮ ਵੀ ਦੇਣਾ ਪਵੇਗਾ ਤੇ ਜੇ ਉਹ ਚਾਰ ਮਹੀਨੇ ਵਿਹਲੇ ਰਹਿ ਗਏ ਫਿਰ ਉਹ ਉਸੇ ਸੰਗਤ ਵਿੱਚ ਵਾਪਿਸ ਚਲੇ ਜਾਣਗੇ। ਸੋ ਅਸੀਂ ਉਹਨਾਂ ਨੂੰ ਕੰਮ ਵੀ ਦੇਵਾਂਗੇ ਤਾਂ ਕਿ ਉਹ ਕੰਮ ਲੱਗ ਜਾਣ ਅਤੇ ਉਹਨਾਂ ਦੀ ਜ਼ਿੰਦਗੀ ਵਾਪਸ ਮੇਨ ਟਰੈਕ 'ਤੇ ਆ ਜਾਵੇ। ਅਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਐਲਾਨ ਮਗਰੋਂ ਫਾਜ਼ਿਲਕਾ ਵਿੱਚ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਪਿੰਡਾਂ ਨੇ ਇਕਜੁੱਟ ਹੋ ਕੇ ਜ਼ਿਲ੍ਹੇ ਦੇ ਇੱਕ ਸੌ ਤੇਤੀ ਪਿੰਡਾਂ ਦੇ ਲੋਕਾਂ ਨੇ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਕਰਨ ਦਾ ਅਹਿਦ ਲਿਆ ਹੈ। ਉਹਨਾਂ ਨੇ ਨਸ਼ਾ ਵੇਚਣ ਵਾਲਿਆਂ ਦੀ ਸੂਚਨਾ ਪੁਲਿਸ ਨੂੰ ਦੇਣ ਅਤੇ ਨਸ਼ੇ ਤੋਂ ਪੀੜਿਤ ਲੋਕਾਂ ਦਾ ਇਲਾਜ ਕਰਵਾਉਣ ਲਈ ਪ੍ਰਸ਼ਾਸਨ ਦਾ ਸਾਥ ਦੇਣ ਦਾ ਐਲਾਨ ਕੀਤਾ ਹੈ। ਪਿੰਡ ਕਿਲ੍ਹਿਆਂ ਵਾਲਾ ਦੇ ਉਪਕਾਰ ਸਿੰਘ ਦਾ ਕਹਿਣਾ ਹੈ ਕਿ ਇਸ ਲਈ ਬਹੁਤ ਸਾਰੇ ਲੋਕ ਅੱਗੇ ਨਹੀਂ ਆ ਰਹੇ ਸਨ, ਪਰ ਹੁਣ ਪਿੰਡ ਚੱਕ ਖਿਓ ਵਾਲੀ ਅਤੇ ਚੱਕ ਰਾਧੇਵਾਲਾ ਦੇ ਗੁਰਪਾਲ ਸਿੰਘ ਨਸ਼ਾ ਛੱਡਣ ਲਈ ਪੰਚਾਇਤ ਪੱਧਰ ਤੇ ਪ੍ਰੇਰਿਤ ਕੀਤਾ ਜਾਵੇਗਾ। ਬਲਜੀਤ ਸਿੰਘ ਦਾ ਕਹਿਣਾ ਹੈ ਕਿ ਜਦੋਂ ਲੋਕ ਅਤੇ ਪ੍ਰਸ਼ਾਸਨ ਮਿਲ ਕੇ ਕੰਮ ਕਰਨ ਤਾਂ ਸਫਲਤਾ ਅਟੱਲ ਹੈ। ਡੀਸੀ ਡਾਕਟਰ ਸੇਨੂ ਦੁੱਗਲ ਨੇ ਲੋਕਾਂ ਦੇ ਇਸ ਉਪਰਾਲੇ ਦਾ ਸਵਾਗਤ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਪਿੰਡਾਂ ਦੇ ਲੋਕਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਨਸ਼ਾ ਵੇਚਣ ਵਾਲੇ ਦੀ ਪਛਾਣ ਦੱਸਣ ਵਾਲੇ ਦਾ ਨਾਂ ਗੁਪਤ ਰੱਖ ਕੇ ਉਸ ਤੇ ਕਾਰਵਾਈ ਕੀਤੀ ਜਾਵੇਗੀ। ਸੋ ਇਸ ਨੂੰ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ।
ਮੈਮ, ਸੁਣਿਆ ਹੈ ਕਿ ਜਿਹੜਾ ਪ- ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾਏ ਜਾ ਰਹੇ ਨੇ, ਕਿੰਨੀਆਂ ਕੁ ਪੰਚਾਇਤਾਂ ਦੇ ਵੱਲੋਂ ਜਿਹੜੇ ਮਤੇ ਪਾਏ ਗਏ ਨੇ?
ਅਹ ਮੈਂ ਹੁਣੇ ਥੋੜੀ ਦੇਰ 'ਚ ਤੁਹਾਨੂੰ ਨੰਬਰ ਦੱਸਦੀ ਹਾਂ। ਅੱਜ ਜਿੰਨੀਆਂ ਵੀ ਸਾਡੀ ਬਾਰਡਰ ਪਿੰਡ ਦੇ ਹੈਗੇ, ਬਾਰਡਰ ਪਿੰਡ ਦੇ ਪੰਚਾਇਤਾਂ 'ਚ ਅਸੀਂ ਨੰਬਰ ਪ- ਮਤੇ ਪਵਾਏ ਹੈ ਕਿ ਉਹ ਨਸ਼ੇ ਦੀ ਉੱਥੇ ਬਿਲਕੁਲ ਵੀ ਨਸ਼ੇ ਦੀ ਰੋਕਥਾਮ ਕਰਕੇ ਨਸ਼ੇ ਦਾ ਬਿਲਕੁਲ ਉਸ ਪਿੰਡਾਂ 'ਚ ਸੇਵਨ ਨਹੀਂ ਹੋਏਗਾ।
ਡੀਸੀ ਮੈਮ ਨੇ ਜਿਵੇਂ ਕਿਹਾ ਹੈ ਕਿ ਉਹ ਪਿੰਡ ਦੀ ਪੰਚਾਇਤਾਂ ਜਿਹੜੀਆਂ ਹੈਗੀਆਂ, ਉਹਨਾਂ ਨੇ ਸਾਨੂੰ ਕੋਆਪਰੇਟ ਕਰਦੇ ਹੋਏ ਸਾਡੀ ਇਸ ਮੁਹਿੰਮ ਦਾ ਉਹ ਹਿੱਸਾ ਬਣੇ ਤੇ ਉਹ ਆਪਣੀ ਵੋਲੰਟਰੀਲੀ ਇਹ ਪਿੰਡਾਂ 'ਚ ਮਤੇ ਪਾਉਣ ਲੱਗੇ ਹੈ ਕਿ ਨਾ ਉਹ ਨਸ਼ੇ ਦਾ ਵੇਚਣ ਵਾਲੇ ਦਾ ਜਾਂ ਨਸ਼ਾ ਕਰਨ ਵਾਲੇ ਦਾ ਕੋਈ ਵੀ ਇੱਥੇ ਸਾਥ ਨਹੀਂ ਦੇਊਗਾ। At the same time, I would want to say ਕਿ ਅਗਰ ਕੋਈ ਨਸ਼ਾ ਕੋਈ ਵੀ ਬੰਦਾ ਛੱਡਣਾ ਚਾਹੁੰਦਾ ਹੈ, ਉਹ ਬਿਨਾਂ ਡਰੇ ਸਾਡੇ ਤੱਕ ਆਉਣ ਤੇ ਪ੍ਰਸ਼ਾਸਨ ਦਾ ਪੂਰਾ ਸਪੋਰਟ ਨਾਲ ਹੈਗਾ ਤੇ ਉਹਨਾਂ ਦੀ, ਜਿਵੇਂ ਮੈਮ ਨੇ ਕਿਹਾ ਕਿ ਉਹਨਾਂ ਨੂੰ ਇੱਕ ਆਲਟਰਨੇਟਿਵ EMPLOYMENT ਓਪਰਚੁਨਿਟੀਜ਼ ਵੀ ਪ੍ਰੋਵਾਈਡ ਕਰਾਈ ਜਾਏ। So this is a comprehensive multi pronged approach, ਜਿਹਦੇ 'ਚ ਸਾਰੇ ਸਟੇਕ ਹੋਲਡਰਸ ਨੂੰ ਨਾਲ ਲੈ ਕੇ ਇੱਕ comprehensive decisive war against drugs mission ਨਿਸ਼ਚੈ ਨਿਸ਼ਚੈ ਹਰ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਦਾ ਨਿਸ਼ਚੈ ਲੈ ਕੇ ਫਾਜ਼ਿਲਕਾ ਪੁਲਿਸ, ਫਾਜ਼ਿਲਕਾ ਐਡਮਿਨਿਸਟ੍ਰੇਸ਼ਨ ਨਾਲ ਚੱਲੇ ਹਾਂ ਤੇ ਪਬਲਿਕ ਸਾਨੂੰ ਪੂਰਾ ਸਪੋਰਟ ਇਹ 'ਚ ਕਰ ਰਹੀ ਹੈ।